ਲਓ ਜੀ, ਆਹ ਬੂਟਾ ਹੈਗਾ ਆਪਣਾ ਚਕੋਤਰੇ ਦਾ, ਗ੍ਰੇਪ ਫਰੂਟ ਵੀ ਕਹਿ ਦਿੰਦੇ ਆ ਇਹਨੂੰ ਆਪਾਂ। ਲੀਵਰ ਵਾਸਤੇ ਬਹੁਤ ਵਧੀਆ ਫਰੂਟ ਹੈ ਇਹ। ਆਪਣੇ ਫਾਰਮ ਦੇ ਉੱਤੇ ਹੀ ਲੱਗਿਆ ਹੋਇਆ। ਖੱਟੇ ਫਲਾਂ ਦੇ ਵਿੱਚ ਆਉਂਦਾ ਇਹ। ਵਿਟਾਮਿਨ ਸੀ ਦੀ ਮਾਤਰਾ ਬਹੁਤ ਹੁੰਦੀ ਹੈ ਇਹਦੇ ਵਿੱਚ। ਵਧੀਆ ਬੂਟਾ ਬਣ ਜਾਂਦਾ। 1.5-1.5 ਕਿਲੋ ਤੱਕ ਇਹਦੇ ਫਰੂਟ ਆ ਜਾਂਦਾ। ਥੋੜ੍ਹਾ ਜਿਹਾ ਪਹਿਲਾਂ ਹਰਾ ਰਹਿੰਦਾ, ਉਸ ਤੋਂ ਬਾਅਦ ਹੌਲੀ ਹੌਲੀ ਇਹ ਯੈਲੋ ਕਲਰ 'ਚ ਹੋ ਜਾਊਗਾ ਹਲਕਾ। ਤੇ ਤੁਸੀਂ ਇਹ ਬੂਟੇ ਵੀ ਆਪਣੇ ਫਾਰਮ ਤੋਂ ਆ ਕੇ ਲਿਜਾ ਸਕਦੇ ਹੋ। ਲਓ ਜੀ, ਆਹ ਬੂਟਾ ਹੈਗਾ ਆਪਣਾ ਚਕੋਤਰੇ ਦਾ, ਗ੍ਰੇਪ ਫਰੂਟ ਵੀ ਕਹਿ ਦਿੰਦੇ ਆ ਇਹਨੂੰ ਆਪਾਂ। ਲੀਵਰ ਵਾਸਤੇ ਬਹੁਤ ਵਧੀਆ ਫਰੂਟ ਹੈ ਇਹ। ਆਪਣੇ ਫਾਰਮ ਦੇ ਉੱਤੇ ਹੀ ਲੱਗਿਆ ਹੋਇਆ। ਖੱਟੇ ਫਲਾਂ ਦੇ ਵਿੱਚ ਆਉਂਦਾ ਇਹ। ਵਿਟਾਮਿਨ ਸੀ ਦੀ ਮਾਤਰਾ ਬਹੁਤ ਹੁੰਦੀ ਹੈ ਇਹਦੇ ਵਿੱਚ। ਵਧੀਆ ਬੂਟਾ ਬਣ ਜਾਂਦਾ। 1.5-1.5 ਕਿਲੋ ਤੱਕ ਇਹਦੇ ਫਰੂਟ ਆ ਜਾਂਦਾ। ਥੋੜ੍ਹਾ ਜਿਹਾ ਪਹਿਲਾਂ ਹਰਾ ਰਹਿੰਦਾ, ਉਸ ਤੋਂ ਬਾਅਦ ਹੌਲੀ ਹੌਲੀ ਇਹ ਯੈਲੋ ਕਲਰ 'ਚ ਹੋ ਜਾਊਗਾ ਹਲਕਾ। ਤੇ ਤੁਸੀਂ ਇਹ ਬੂਟੇ ਵੀ ਆਪਣੇ ਫਾਰਮ ਤੋਂ ਆ ਕੇ ਲਿਜਾ ਸਕਦੇ ਹੋ। ਲਓ ਜੀ, ਆਹ ਬੂਟਾ ਹੈਗਾ ਆਪਣਾ ਚਕੋਤਰੇ ਦਾ, ਗ੍ਰੇਪ ਫਰੂਟ ਵੀ ਕਹਿ ਦਿੰਦੇ ਆ ਇਹਨੂੰ ਆਪਾਂ। ਲੀਵਰ ਵਾਸਤੇ ਬਹੁਤ ਵਧੀਆ ਫਰੂਟ ਹੈ ਇਹ। ਆਪਣੇ ਫਾਰਮ ਦੇ ਉੱਤੇ ਹੀ ਲੱਗਿਆ ਹੋਇਆ। ਖੱਟੇ ਫਲਾਂ ਦੇ ਵਿੱਚ ਆਉਂਦਾ ਇਹ। ਵਿਟਾਮਿਨ ਸੀ ਦੀ ਮਾਤਰਾ ਬਹੁਤ ਹੁੰਦੀ ਹੈ ਇਹਦੇ ਵਿੱਚ। ਵਧੀਆ ਬੂਟਾ ਬਣ ਜਾਂਦਾ। 1.5-1.5 ਕਿਲੋ ਤੱਕ ਇਹਦੇ ਫਰੂਟ ਆ ਜਾਂਦਾ। ਥੋੜ੍ਹਾ ਜਿਹਾ ਪਹਿਲਾਂ ਹਰਾ ਰਹਿੰਦਾ, ਉਸ ਤੋਂ ਬਾਅਦ ਹੌਲੀ ਹੌਲੀ ਇਹ ਯੈਲੋ ਕਲਰ 'ਚ ਹੋ ਜਾਊਗਾ ਹਲਕਾ। ਤੇ ਤੁਸੀਂ ਇਹ ਬੂਟੇ ਵੀ ਆਪਣੇ ਫਾਰਮ ਤੋਂ ਆ ਕੇ ਲਿਜਾ ਸਕਦੇ ਹੋ।